ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਆਪਾਂ ਲੋਕਾਂ ਦੀਆਂ ਸਲਾਹਾਂ ਲੈ ਲੈ ਕੇ ਜ਼ਿੰਦਗੀ ਵਿੱਚ ਆਪਣਾ ਬਹੁਤ ਵੱਡਾ ਨੁਕਸਾਨ ਕਰ ਲੈਂਦੇ ਹਾਂ। ਬਹੁਤ ਜ਼ਿਆਦਾ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਦੂਜਿਆਂ ਦੀਆਂ ਸਲਾਹਾਂ ਲੈ ਲੈ ਕੇ ਆਪਣਾ ਨੁਕਸਾਨ ਕਰਾ ਲੈਂਦੇ ਨੇ, ਆਪਣੇ ਦਿਮਾਗ ਦੀ ਬਿਲਕੁਲ ਹੀ ਵਰਤੋਂ ਨਹੀਂ ਕਰਦੇ। ਇਹ ਨਹੀਂ ਸੋਚਦੇ ਕਿ ਇਹ ਗੱਲ ਸਹੀ ਆ ਜਾਂ ਗੱਲ ਗਲਤ ਆ, ਪਰ ਜਿਹੜੀ ਗੱਲ ਸਾਹਮਣੇ ਵਾਲੇ ਨੇ ਕਹਿ ਲਈ ਬਸ ਉਹਨੂੰ ਹੀ ਸੱਚ ਮੰਨ ਲੈਂਦੇ ਨੇ, ਉਹਦੇ ਤੇ ਉੱਤੇ ਬਿਲਕੁਲ ਵੀ ਵਿਚਾਰ ਨਹੀਂ ਕਰਦੇ, ਉਹੀ ਗੱਲ ਨੂੰ ਸਭ ਕੁਝ ਮੰਨ ਲੈਂਦੇ ਨੇ ਤੇ ਬਾਅਦ ਵਿੱਚ ਜਦੋਂ ਨੁਕਸਾਨ ਹੁੰਦਾ ਫਿਰ ਪਛਤਾਉਂਦੇ ਬਹੁਤ ਨੇ, ਫਿਰ ਬੜਾ ਪਛਤਾਵਾ ਹੁੰਦਾ ਕਿ ਸਾਡਾ ਨੁਕਸਾਨ ਹੋ ਗਿਆ। ਸੋ ਦੋਸਤੋ, ਨੁਕਸਾਨ ਹੁੰਦਾ ਕਿਵੇਂ ਆ, ਉਹ ਜਿਹੜਾ ਨੁਕਸਾਨ ਆਪਣਾ ਹੁੰਦਾ ਉਹ ਕਿਵੇਂ ਹੁੰਦਾ, ਉਹਦੀ ਇੱਕ ਤੁਹਾਨੂੰ ਅੱਜ ਉਦਾਹਰਨ ਦਿੰਨੇ ਆ ਕਿ ਨੁਕਸਾਨ ਐਦਾਂ ਹੁੰਦਾ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਇੱਕ ਵਾਰ ਕੀ ਹੁੰਦਾ ਨਾ, ਇੱਕ ਬਹੁਤ ਹੀ ਭੋਲਾ ਤੇ ਸਾਦੇ ਸੁਭਾਅ ਵਾਲਾ ਵਿਅਕਤੀ ਹੁੰਦਾ ਜਿਹੜਾ ਕਿ ਇੱਕ ਸ਼ਹਿਰ ਦੇ ਵਿੱਚ ਇੱਕ ਅਗਰਬੱਤੀਆਂ ਤੇ ਧੂਫਾਂ ਦੀ ਦੁਕਾਨ ਕਰ ਲੈਂਦਾ। ਉਹ ਦੁਕਾਨ ਦਾ ਉਦਘਾਟਨ ਕਰਦਾ, ਆਪਣਾ ਸਮਾਨ ਸਾਰਾ ਦੁਕਾਨ 'ਚ ਪਾ ਲੈਂਦਾ ਤੇ ਦੁਕਾਨ ਦੇ ਬਾਹਰ ਇੱਕ ਬੋਰਡ ਲਾ ਲੈਂਦਾ। ਬੋਰਡ ਦੇ ਉੱਪਰ ਪੇਂਟ ਕਰਾਇਆ ਹੁੰਦਾ, ਪੇਂਟ ਕਰਕੇ ਲਿਖਿਆ ਹੁੰਦਾ, ਸਾਡੇ ਇੱਥੇ ਖੁਸ਼ਬੂ ਵਾਲੀਆਂ ਅਗਰਬੱਤੀਆਂ ਤੇ ਧੂਫਾਂ ਮਿਲਦੀਆਂ ਹਨ। ਮਤਲਬ ਇਹ ਸ਼ਬਦ ਆਪਣੇ ਬੋਰਡ ਦੇ ਉੱਪਰ ਲਿਖਾ ਲੈਂਦਾ। ਹੁਣ ਉਸ ਦਾ ਕੰਮ ਹੌਲੀ-ਹੌਲੀ ਵਧੀਆ, ਅੱਜ ਹੋਰ ਕੱਲ੍ਹ ਹੋਰ, ਕਾਫੀ ਵਧੀਆ ਚੱਲਣ ਲੱਗ ਜਾਂਦਾ। ਉਸ ਦੀ ਸੇਲ ਦਿਨੋਂ ਦਿਨ ਵਧਣ ਲੱਗ ਜਾਂਦੀ ਆ, ਕਾਫੀ ਉਸ ਨੂੰ ਬਚਤ ਹੋਣ ਲੱਗ ਜਾਂਦੀ ਆ ਤੇ 8-9 ਮਹੀਨੇ ਦਾ ਸਮਾਂ ਬਤੀਤ ਹੋਣ ਤੋਂ ਬਾਅਦ ਉਸ ਨੂੰ ਇਹ ਮਹਿਸੂਸ ਹੁੰਦਾ ਕਿ ਹੁਣ ਮੇਰਾ ਕੰਮ ਠੀਕ ਆ, ਹੁਣ ਮੇਰਾ ਕੰਮ ਵਧੀਆ ਚੱਲ ਪਿਆ, ਵਧੀਆ ਮੇਰੇ ਨਾਲ ਗਾਹਕ ਜੁੜੇ ਹੋਏ ਨੇ। ਤੇ ਉਸ ਤੋਂ ਬਾਅਦ ਇੱਕ ਦਿਨ ਅਚਾਨਕ ਕੀ ਹੁੰਦਾ ਕਿ ਉਸ ਦੀ ਦੁਕਾਨ ਤੇ ਇੱਕ ਅਜਿਹਾ ਵਿਅਕਤੀ ਆਉਂਦਾ ਕਿ ਜਿਹੜਾ ਬਾਹਰ ਖੜ੍ਹ ਕੇ ਉਸ ਦਾ ਬੋਰਡ ਪੜ੍ਹਨ ਲੱਗ ਜਾਂਦਾ। ਉਸ ਦੇ ਬੋਰਡ ਨੂੰ ਜਦੋਂ ਪੜ੍ਹਦਾ, ਲਿਖਿਆ ਹੁੰਦਾ ਕਿ ਸਾਡੇ ਇੱਥੇ ਖੁਸ਼ਬੂ ਵਾਲੀਆਂ ਅਗਰਬੱਤੀਆਂ ਤੇ ਧੂਫਾਂ ਮਿਲਦੀਆਂ ਨੇ। ਜਦੋਂ ਬੋਰਡ ਪੜ੍ਹਦਾ, ਬੋਰਡ ਪੜ੍ਹ ਕੇ ਦੁਕਾਨਦਾਰ ਦੇ ਕੋਲ ਅੰਦਰ ਆਉਂਦਾ, ਦੁਕਾਨਦਾਰ ਨੂੰ ਕਹਿੰਦਾ ਕਿ ਬਾਕੀ ਤਾਂ ਸਾਰਾ ਕੁਝ ਠੀਕ ਆ, ਤੇਰਾ ਬਹੁਤ ਵਧੀਆ ਸਮਾਨ ਪਾਇਆ ਹੋਇਆ, ਪਰ ਜਿਹੜਾ ਤੂੰ ਬਾਹਰ ਬੋਰਡ ਲਾਇਆ ਹੋਇਆ ਉਹ ਥੋੜ੍ਹਾ ਜਿਹਾ ਗਲਤ ਆ, ਉਹਦੇ ਉੱਤੇ ਤੇਰੇ ਥੋੜ੍ਹੇ ਜਿਹੇ ਦੋ ਕੁ ਸ਼ਬਦ ਗਲਤ ਲਿਖੇ ਹੋਏ ਨੇ। ਉਹ ਦੁਕਾਨਦਾਰ ਕਹਿੰਦਾ ਕਿ ਜੀ ਕਿਹੜੇ ਸ਼ਬਦ ਗਲਤ ਲਿਖੇ ਹੋਏ ਨੇ, ਦੱਸੋ ਤੁਸੀਂ, ਹੁਕਮ ਕਰੋ। ਕਹਿੰਦਾ, ਬੜਾ ਭੋਲਾ ਹੁੰਦਾ ਵਿਚਾਰਾ। ਤੇ ਉਹ ਵਿਅਕਤੀ ਉਹਨੂੰ ਕਹਿੰਦਾ ਕਿ ਜਿਹੜਾ ਤੂੰ ਲਿਖਿਆ ਸਾਡੇ ਇੱਥੇ ਖੁਸ਼ਬੂ ਵਾਲੀਆਂ, ਕਹਿੰਦਾ ਜਿਹੜੀਆਂ ਅਗਰਬੱਤੀਆਂ ਹੁੰਦੀਆਂ ਇਹ ਖੁਸ਼ਬੂ ਵਾਲੀਆਂ ਹੀ ਤਾਂ ਹੁੰਦੀਆਂ ਵਾ, ਤੂੰ ਕਦੇ ਅੱਜ ਤੱਕ ਸੁਣਿਆ ਵੀ ਅਗਰਬੱਤੀਆਂ ਬਦਬੂ ਵਾਲੀਆਂ ਹੋਣ? ਉਹ ਦੁਕਾਨਦਾਰ ਸੋਚਦਾ ਕਿ ਗੱਲ ਤਾਂ ਸਹੀ ਆ ਕਿ ਇਦਾਂ ਤਾਂ ਕਦੇ ਸੁਣਿਆ ਨਹੀਂ ਅਗਰਬੱਤੀਆਂ ਬਦਬੂ ਵਾਲੀਆਂ ਵੀ ਹੁੰਦੀਆਂ। ਤੇ ਫਿਰ ਉਹ ਕਹਿੰਦਾ ਜੀ ਫਿਰ ਉਹ ਜਿਹੜਾ ਵਿਅਕਤੀ ਹੁੰਦਾ ਉਹ ਕਹਿੰਦਾ ਤੂੰ ਇਹਦੇ ਵਿੱਚੋਂ ਖੁਸ਼ਬੂ ਵਾਲੀਆਂ ਇਹ ਦੋ ਜਿਹੜੇ ਸ਼ਬਦ ਨੇ ਇਹ ਕਟਵਾ ਦੇ, ਇਹ ਬੋਰਡ ਦੇ ਉੱਪਰ ਕਟਾ ਦੇ ਇੱਥੋਂ। ਉਹ ਕਹਿੰਦਾ, ਠੀਕ ਆ ਜੀ, ਕਟਾ ਦੇਣਾ। ਉਹ ਦੁਕਾਨਦਾਰ ਬਿਨਾਂ ਕੁਝ ਸੋਚੇ ਸਮਝੇ ਉਹ ਪੇਂਟ ਵਾਲੇ ਨੂੰ ਫੋਨ ਕਰਕੇ ਬੁਲਾਉਂਦਾ ਤੇ ਬੁਲਾ ਕੇ ਜਿਹੜਾ ਖੁਸ਼ਬੂ ਵਾਲੀਆਂ ਇਹ ਦੋ ਸ਼ਬਦ ਹੁੰਦੇ ਆ, ਉਹਦੇ ਉੱਤੇ ਪੇਂਟ ਕਰਵਾ ਦਿੰਦਾ। ਉਹ ਪੇਂਟ ਕਰਕੇ ਕੱਟ ਦਿੰਦਾ ਤੇ ਇਦਾਂ ਸਮਾਂ ਚੱਲੀ ਜਾਂਦਾ। 15-20 ਦਿਨ ਬਾਅਦ ਉਸ ਦੀ ਦੁਕਾਨ ਤੇ ਇੱਕ ਵਿਅਕਤੀ ਹੋਰ ਆਉਂਦਾ। ਉਹ ਵਿਅਕਤੀ ਆ ਕੇ ਨਾ ਜਦੋਂ ਦੇਖਦਾ ਕਿ ਬੋਰਡ ਦੇ ਉੱਪਰ ਕੁਝ ਕੱਟਿਆ ਹੋਇਆ, ਵਿਚਾਲੇ ਦੋ ਸ਼ਬਦ ਕੱਟੇ ਹੋਏ, ਪੇਂਟ ਕੀਤਾ ਹੋਇਆ, ਉਹ ਦੁਕਾਨਦਾਰ ਨੂੰ ਪੁੱਛਦਾ ਕਿ ਕੀ ਗੱਲ ਭਾਈ, ਇਹ ਤੂੰ ਪੇਂਟ ਕੀਤਾ ਬੋਰਡ, ਅੱਖਰਾਂ ਦੇ ਵਿੱਚ ਇੰਨਾ ਵੇਲ ਕਾਹਤੋਂ ਆ? ਜਿਹੜਾ ਉਹ ਦੁਕਾਨਦਾਰ ਕਹਿੰਦਾ ਕਿ ਜੀ ਮੈਨੂੰ ਐਂ ਕਰਕੇ ਇੱਕ ਵਿਅਕਤੀ ਨੇ ਆਹ ਸਲਾਹ ਦਿੱਤੀ ਸੀ, ਇੱਥੇ ਦੋ ਸ਼ਬਦ ਸੀ, ਇਹ ਮੈਂ ਕਟਾ ਤੇ। ਉਹ ਕਹਿੰਦਾ, ਫਿਰ ਉਹ ਵਿਅਕਤੀ ਨੂੰ ਵੀ ਤੈਨੂੰ ਸਮਝਾਉਣਾ ਨਹੀਂ ਆਇਆ ਪੂਰਾ, ਉਹ ਵਿਅਕਤੀ ਨੂੰ ਵੀ ਤੈਨੂੰ ਪੂਰਾ ਸਮਝਾ ਕੇ ਨਹੀਂ ਗਿਆ, ਸਹੀ ਤਰੀਕਾ ਨਹੀਂ ਤੈਨੂੰ ਦੱਸਿਆ ਫਿਰ ਉਹਨੇ। ਉਹ ਦੁਕਾਨਦਾਰ ਕਹਿੰਦਾ ਕਿ ਜੀ ਫਿਰ ਦੱਸੋ ਸਹੀ ਤਰੀਕਾ ਕਿਹੜਾ ਵਾ? ਉਹ ਕਹਿੰਦਾ ਕਿ ਜਿਹੜਾ ਇੱਥੇ ਤੂੰ ਲਿਖਿਆ ਹੋਇਆ, ਸਾਡੇ ਇੱਥੇ ਅਗਰਬੱਤੀਆਂ ਧੂਫਾਂ ਮਿਲਦੀਆਂ ਨੇ, ਕਹਿੰਦਾ ਦਿਖ ਤਾਂ ਰਿਹਾ ਸਾਰਾ ਕੁਝ ਇੱਥੇ, ਤੇਰੇ ਕਿੰਨੇ ਸਮਾਨ ਤੇਰਾ ਬਾਹਰ ਕੱਢ ਕੇ ਰੱਖਿਆ, ਡੱਬੇ ਧੂਫਾਂ ਅਗਰਬੱਤੀਆਂ ਦੇ ਸਭ ਕੁਝ ਬਾਹਰ ਪਿਆ, ਜਿਹੜਾ ਸਾਡੇ ਇੱਥੇ ਇਹ ਸ਼ਬਦ ਆ ਨਾ, ਇਹ ਜੱਚ ਨਹੀਂ ਰਿਹਾ। ਕੱਲਾ ਅਗਰਬੱਤੀਆਂ ਧੂਫਾਂ ਮਿਲਦੀਆਂ ਨੇ, ਬਸ ਇੰਨਾ ਲਿਖਿਆ ਹੋਵੇ ਬੋਰਡ ਤੇ, ਕਿਉਂਕਿ ਅੱਜ ਕੱਲ੍ਹ ਲੋਕ ਬਹੁਤ ਬਿਜ਼ੀ ਨੇ, ਲੋਕਾਂ ਕੋਲ ਟਾਈਮ ਨਹੀਂ ਹੈ ਪੜ੍ਹਨ ਦਾ। ਬਸ ਇੰਨਾ ਲਿਖ ਦੇ, ਅਗਰਬੱਤੀਆਂ ਧੂਫਾਂ ਮਿਲਦੀਆਂ ਨੇ, ਬਸ ਇਹ ਸਾਡੇ ਇੱਥੇ ਵਾਲਾ ਜਿਹੜੇ ਦੋ ਸ਼ਬਦ ਇਹ ਕਟਵਾ ਦੇ। ਉਹ ਦੁਕਾਨਦਾਰ ਕਹਿੰਦਾ ਕਿ ਚਲੋ ਠੀਕ ਆ ਜੀ। ਦੁਕਾਨਦਾਰ ਉਹ ਬੰਦੇ ਦੀ ਗੱਲ ਮੰਨ ਕੇ ਉੱਥੋਂ ਉਹ ਸਾਡੇ ਇੱਥੇ ਵਾਲੇ ਜਿਹੜੇ ਦੋ ਸ਼ਬਦ ਹੁੰਦੇ ਆ, ਉਹ ਵੀ ਕਟਵਾ ਦਿੰਦਾ। ਹੁਣ ਉੱਥੇ ਲਿਖਿਆ ਰਹਿ ਜਾਂਦਾ ਅਗਰਬੱਤੀਆਂ ਧੂਫਾਂ ਮਿਲਦੀਆਂ ਨੇ। ਹੁਣ ਉੱਥੇ ਇੱਕ ਹੋਰ ਸੱਜਣ ਆ ਜਾਂਦਾ ਜਦੋਂ ਪੇਂਟ ਕਰਦੇ ਹੁੰਦੇ ਆ। ਉਹ ਕਹਿੰਦਾ, ਕੀ ਕਰੀ ਜਾਂਦੇ ਹੋ? ਉਹ ਜਦੋਂ ਪੇਂਟ ਕਰਦੇ ਆ, ਸਾਡੇ ਇੱਥੇ ਕੱਟ ਰਹੇ ਹੁੰਦੇ ਆ, ਉਹ ਕਹਿੰਦੇ ਜੀ ਐਂ ਕਰਕੇ ਆਹ ਸ਼ਬਦ ਕੱਟਦੇ ਆ। ਉਹ ਕਹਿੰਦਾ, ਫਿਰ ਤੁਸੀਂ ਇਹ ਮਿਲਦੀਆਂ ਨੇ ਇਹ ਕਾਹਤੋਂ ਲਿਖਿਆ ਇੱਥੇ? ਕੱਲਾ ਇੰਨਾ ਲਿਖੋ ਅਗਰਬੱਤੀਆਂ ਧੂਫਾਂ, ਵੱਡੇ ਵੱਡੇ ਅੱਖਰ ਨਾ, ਇਹਦਾ ਵੱਡੇ ਵੱਡੇ ਅੱਖਰ ਹੋ ਜਾਣਗੇ, ਕੱਲਾ ਇਹੀ ਲਿਖੋ ਤੁਸੀਂ। ਮਿਲਦੀਆਂ ਨੇ, ਮਿਲਦੀਆਂ ਤਾਂ ਪਤਾ ਹੀ ਹੈ, ਇੰਨਾ ਸਮਾਨ ਇੱਥੇ ਕੱਢਿਆ ਪਿਆ, ਮਿਲਦੀਆਂ ਨੇ ਤਾਂ ਹੀ ਤੁਸੀਂ ਰੱਖੀਆਂ ਹੋਈਆਂ ਇੱਥੇ। ਉਹ ਦੁਕਾਨਦਾਰ ਸੋਚਦਾ ਕਿ ਗੱਲ ਤਾਂ ਇਹਦੀ ਵੀ ਠੀਕ ਆ। ਉਹ ਕੀ ਕਰਦਾ ਵਿਚਾਰਾ, ਪੇਂਟ ਵਾਲੇ ਨੂੰ ਕਹਿੰਦਾ, ਲੈ ਵੀ ਮਿਲਦੀਆਂ ਜਿਹੜੀਆਂ ਲਿਖਿਆ ਹੋਇਆ, ਇਹਦੇ ਤੇ ਵੀ ਪੇਂਟ ਕਰ ਦੇ, ਕੱਲਾ ਅਗਰਬੱਤੀਆਂ ਧੂਫਾਂ ਇਹੀ ਲਿਖਿਆ ਰਹਿਣ ਦੇ। ਉਹ ਪੇਂਟ ਵਾਲਾ ਉਦਾਂ ਹੀ ਕਰਦਾ, ਮਿਲਦੀਆਂ ਵੀ ਕੱਟ ਦਿੰਦਾ ਉੱਥੋਂ। ਹੁਣ ਉਸ ਦੀ ਦੁਕਾਨ ਦੇ ਬੋਰਡ ਦੇ ਉੱਪਰ ਲਿਖਿਆ ਰਹਿ ਜਾਂਦਾ ਅਗਰਬੱਤੀਆਂ ਧੂਫਾਂ, ਬਸ ਸਿਰਫ ਇੰਨੀ ਦੋ ਸ਼ਬਦ ਲਿਖੇ ਰਹਿ ਜਾਂਦੇ ਆ। ਹੁਣ ਨਾ 5 ਕੁ ਦਿਨ ਬਾਅਦ ਉਸ ਦੀ ਦੁਕਾਨ ਦੇ ਉੱਪਰ ਇੱਕ ਹੋਰ ਸੱਜਣ ਆਉਂਦਾ। ਉਹ ਆ ਕੇ ਕਹਿੰਦਾ ਕਿ ਵੀ ਤੂੰ ਆਹ ਕੀ ਐਡੇ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਅਗਰਬੱਤੀਆਂ ਧੂਫਾਂ? ਕਹਿੰਦਾ ਕੋਈ ਤੁੱਕ ਬਣਦੀ ਆ? ਕੋਈ ਗੱਲ ਨਹੀਂ ਬਾਤ ਨਹੀਂ, ਅਗਰਬੱਤੀਆਂ ਧੂਫਾਂ। ਕਹਿੰਦਾ ਇਹ ਕਿਹੜਾ ਸਟਾਈਲ ਆ ਤੇਰਾ ਲਿਖਣ ਦਾ? ਕਹਿੰਦਾ ਤੇਰਾ ਇੰਨਾ ਸਮਾਨ ਬਾਹਰ ਕੱਢ ਕੇ ਰੱਖਿਆ ਆ, ਇੰਨੇ ਤੇਰੇ ਡੱਬੇ ਅਗਰਬੱਤੀਆਂ ਦੇ ਬਾਹਰ ਪਏ ਆ, ਸਾਰੇ ਲੋਕਾਂ ਨੂੰ ਪਤਾ, ਪੁਰਾਣੀ ਤੇਰੀ ਦੁਕਾਨ ਹੋ ਗਈ, ਕਿੰਨਾ ਚਿਰ ਤੇਰੀ ਦੁਕਾਨ ਨੂੰ ਹੋ ਗਿਆ, ਸਭ ਨੂੰ ਤਾਂ ਪਤਾ ਵੀ ਇੱਥੋਂ ਅਗਰਬੱਤੀਆਂ ਧੂਫਾਂ ਮਿਲਦੀਆਂ। ਕਿਉਂ ਐਵੇਂ ਐਡੇ ਐਡੇ ਵੱਡੇ ਅੱਖਰਾਂ 'ਚ ਤੂੰ ਇੱਥੇ ਲਿਖਿਆ? ਇਹ ਤੇ ਕੋਈ ਹੋਰ ਗੱਲਬਾਤ ਲਿਖ ਦੇ, ਇੱਥੇ ਕੁਝ ਹੋਰ ਸ਼ਬਦ ਲਿਖ ਦੇ, ਜਾਂ ਇਹ ਤੇ ਪੇਂਟ ਹੀ ਕਰਵਾ ਦੇ। ਜਾਂ ਤਾਂ ਕਹਿੰਦਾ ਇਹਨੂੰ ਚੱਜ ਨਾਲ ਲਿਖ, ਜਾਂ ਇਹਦੇ ਉੱਤੇ ਪੇਂਟ ਕਰਵਾ ਦੇ। ਕਹਿੰਦਾ ਕੀ ਫਾਇਦਾ ਅਗਰਬੱਤੀਆਂ ਧੂਫਾਂ, ਕਹਿੰਦਾ ਕੋਈ ਤੁੱਕ ਤਾਂ ਬਣਦੀ ਨਹੀਂ। ਤੇਰੀ ਦੁਕਾਨ ਤੇ ਕਿਹੜਾ ਕੋਈ ਬਰਤਨ ਰੱਖਿਆ, ਕੋਈ ਭਾਂਡੇ ਤਾਂ ਵੇਚਦਾ ਨਹੀਂ ਤੂੰ। ਐਡੇ ਡੱਬੇ ਤੇਰੇ ਅਗਰਬੱਤੀਆਂ ਦੇ ਪਏ ਆ, ਲੋਕਾਂ ਨੂੰ ਦਿਸਦਾ ਹੀ ਆ, ਜਿਹਨੇ ਲੈਣੀ ਆ ਉਹ ਦੇਖ ਕੇ, ਡੱਬੇ ਦੇਖ ਕੇ ਉਹਨੇ ਆਈ ਜਾਣਾ ਵੀ ਇੱਥੋਂ ਅਗਰਬੱਤੀਆਂ ਧੂਫਾਂ ਮਿਲਦੀਆਂ। ਨਾਲੇ ਹੁਣ ਪੁਰਾਣੇ ਹੋ ਗਏ ਤੇਰੇ ਗਾਹਕ ਸਾਰੇ, ਸਾਰਿਆਂ ਨੂੰ ਪਤਾ ਵੀ ਇੱਥੋਂ ਅਗਰਬੱਤੀਆਂ ਧੂਫਾਂ ਮਿਲਦੀਆਂ। ਇਹ ਐਵੇਂ ਨਾ ਲਿਖ ਤੂੰ ਇੱਥੇ, ਵਧੀਆ ਨਹੀਂ ਲੱਗਦਾ ਅਗਰਬੱਤੀਆਂ ਧੂਫਾਂ, ਕੋਈ ਤੁੱਕ ਨਹੀਂ ਬਣਦੀ, ਇਹਨੂੰ ਤੂੰ ਕਟਵਾ ਦੇ, ਇੱਥੇ ਪੇਂਟ ਕਰਾ ਦੇ ਚਿੱਟਾ, ਸਾਫ਼ ਬੋਰਡ ਵਧੀਆ ਲੱਗਦਾ ਹੁੰਦਾ।
ਉਹ ਦੁਕਾਨਦਾਰ ਸੋਚਦਾ ਕਿ ਗੱਲ ਤਾਂ ਠੀਕ ਆ, ਗਾਹਕ ਤਾਂ ਮੇਰੇ ਸਾਰੇ ਪੁਰਾਣੇ ਹੋ ਗਏ, ਸਭ ਨੂੰ ਤਾਂ ਪਤਾ ਵੀ ਅਗਰਬੱਤੀਆਂ ਧੂਫਾਂ ਮਿਲਦੀਆਂ। ਉਹ ਵਿਅਕਤੀ ਦੀ ਗੱਲ ਮੰਨ ਕੇ ਦੁਕਾਨਦਾਰ ਉਹ ਪੇਂਟ ਨੂੰ ਉੱਥੋਂ ਵੀ ਸ਼ਬਦ ਦੋ ਜਿਹੜੇ ਰਹਿੰਦੇ ਹੁੰਦੇ ਅਗਰਬੱਤੀਆਂ ਧੂਫਾਂ, ਉਹ ਵੀ ਕਟਵਾ ਦਿੰਦਾ। ਮਤਲਬ ਕਿ ਹੁਣ ਜਿਹੜਾ ਸਾਰਾ ਬੋਰਡ ਹੁੰਦਾ ਉਹ ਸਾਰਾ ਚਿੱਟਾ ਕਰਵਾ ਦਿੰਦਾ, ਬਿਲਕੁਲ ਹੀ ਉਹਦੇ ਉੱਤੇ ਕੋਈ ਸ਼ਬਦ ਨਹੀਂ ਲਿਖਿਆ ਹੁੰਦਾ। ਹੁਣ ਕੀ ਹੁੰਦਾ ਕਿ 2-3 ਮਹੀਨੇ ਦਾ ਸਮਾਂ ਬੀਤ ਜਾਂਦਾ, ਉਸ ਤੋਂ ਬਾਅਦ ਉਹ ਦੁਕਾਨਦਾਰ ਨੂੰ ਮਹਿਸੂਸ ਹੋਣ ਲੱਗਦਾ ਕਿ ਮੇਰੀ ਜਿਹੜੀ ਸੇਲ ਆ ਪਹਿਲਾਂ ਨਾਲੋਂ ਘਟ ਗਈ, ਮਤਲਬ ਕਿ ਮੇਰੇ ਨਾਲ ਗਾਹਕ ਰੋਜ਼ ਘਟ ਰਹੇ ਆ, ਮੇਰੀ ਸੇਲ ਹੁਣ ਪਹਿਲਾਂ ਜਿੰਨੀ ਨਹੀਂ ਹੁੰਦੀ, ਮੇਰਾ ਕੰਮ ਘਟ ਗਿਆ। ਉਹ ਕਾਫੀ ਪਰੇਸ਼ਾਨ ਰਹਿਣ ਲੱਗਦਾ ਵੀ ਕਾਰਨ ਉਹਨੂੰ ਪਤਾ ਨਹੀਂ ਲੱਗਦਾ ਵੀ ਕੀ ਕਾਰਨ ਹੋ ਗਿਆ। ਤੇ ਇੱਕ ਦਿਨ ਕੀ ਹੁੰਦਾ ਕਿ ਉਸ ਦਾ ਨਾ ਸੱਜਣ ਮਿੱਤਰ ਆਉਂਦਾ ਜਿਹਨੇ ਉਹ ਦੁਕਾਨ ਕਰਵਾਈ ਹੁੰਦੀ ਆ। ਸਾਲ ਡੇਢ ਸਾਲ ਦਾ ਸਮਾਂ ਬੀਤਿਆ ਹੁੰਦਾ, ਉਹ ਉਸਦੇ ਕੋਲ ਆ ਕੇ ਕਹਿੰਦਾ ਕਿ ਹੋਰ ਬਈ ਕਿਵੇਂ ਆ ਤੇਰੀ ਦੁਕਾਨਦਾਰੀ, ਕਿਵੇਂ ਚੱਲਦੀ ਆ? ਉਹ ਕਹਿੰਦਾ ਜੀ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਦੁਕਾਨ ਕਰਵਾਈ ਆ ਤੇ ਮੈਂ ਤੁਹਾਨੂੰ ਬਹੁਤ ਮੇਰਾ ਤੁਹਾਨੂੰ ਧੰਨਵਾਦ ਕਰਨ ਦਾ ਦਿਲ ਕਰਦਾ, ਤੁਸੀਂ ਮੇਰਾ ਕੰਮਕਾਰ ਵਧੀਆ ਚਲਵਾਤਾ, ਪਰ ਇੱਕ ਥੋੜ੍ਹੀ ਜਿਹੀ ਪਰੇਸ਼ਾਨੀ ਹੋ ਗਈ। ਉਹ ਕਹਿੰਦਾ ਕੀ ਗੱਲ ਹੋ ਗਈ, ਇਹੋ ਜਿਹੀ ਕਿਹੜੀ ਪਰੇਸ਼ਾਨੀ ਹੋ ਗਈ, ਹੁਣ ਤੱਕ ਤੇਰਾ ਕੰਮਕਾਰ ਵਧੀਆ ਚੱਲਦਾ। ਉਹ ਕਹਿੰਦਾ ਵੀ ਕੰਮਕਾਰ ਤਾਂ ਹੁਣ ਤੱਕ ਵਧੀਆ ਚੱਲਦਾ ਰਿਹਾ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਪਰ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਹੁਣ ਤੱਕ ਬਹੁਤ ਵਧੀਆ ਸੀ, ਪਰ ਹੁਣ ਮੇਰਾ ਨਾ 2 ਕੁ ਮਹੀਨੇ ਦਾ ਕੰਮ ਕਾਫੀ ਘਟ ਰਿਹਾ ਵਾ, ਰੋਜ਼ ਮੇਰਾ ਗਾਹਕ ਘਟ ਰਿਹਾ, ਮੇਰੀ ਸੇਲ ਰੋਜ਼ ਘਟਦੀ ਜਾਂਦੀ ਆ। ਉਹ ਜਿਹੜਾ ਉਹਦਾ ਦੋਸਤ ਹੁੰਦਾ ਉਹ ਕਹਿੰਦਾ ਅੱਛਾ ਇਹ ਗੱਲ ਆ, ਤੇ ਉਹ ਨਿਗਾਹ ਮਾਰਦਾ ਉਹਦੀ ਸਾਰੀ ਦੁਕਾਨ ਤੇ, ਸਾਰਾ ਕੁਝ ਚੈੱਕ ਕਰਦਾ, ਕਹਿੰਦਾ ਕਿ ਯਾਰ ਸਮਾਨ ਵੀ ਤੇਰੇ ਕੋਲ ਪੂਰਾ ਫੁੱਲ ਆ, ਵਧੀਆ ਸਮਾਨ ਪਾਇਆ ਹੋਇਆ, ਵਧੀਆ ਸਾਰਾ ਮਾਲ ਵੀ ਤੇਰਾ ਫਰੈਸ਼ ਆ, ਕੋਈ ਇਦਾਂ ਨਹੀਂ ਕਿ ਮਾਲ ਪੁਰਾਣਾ, ਵਧੀਆ ਸਮਾਨ ਵੇਚਦਾ, ਵਧੀਆ ਬ੍ਰਾਂਡਡ ਚੀਜ਼ਾਂ ਵੇਚਦਾ ਤੂੰ, ਫਿਰ ਤੇਰੀ ਸੇਲ ਕਿਵੇਂ ਘਟਣੀ ਨਹੀਂ ਚਾਹੀਦੀ। ਕਹਿੰਦਾ ਉਹ ਸਾਰੇ ਕਿਤੇ ਆਪਦੇ ਮਤਲਬ ਉਹਦਾ ਦੋਸਤ ਜਿਹੜਾ ਹੁੰਦਾ, ਕਿਉਂਕਿ ਉਹਨੇ ਦੁਕਾਨ ਕਰਵਾਈ ਹੁੰਦੀ ਆ, ਹੁਣ ਜਿਹਨੇ ਦੁਕਾਨ ਕਰਾਈ ਹੁੰਦੀ ਆ ਉਹਨੂੰ ਫਿਕਰ ਉਦੋਂ ਵੱਧ ਹੁੰਦਾ ਪਹਿਲਾਂ ਵਾਲੇ ਨਾਲੋਂ ਜਿਹਨੇ ਕਰੀ ਹੁੰਦੀ ਆ, ਕਿਉਂਕਿ ਉਹ ਦੇਖਦਾ ਵੀ ਗੱਲ ਕੁਛ ਲੱਭਦਾ ਨਹੀਂ ਕੁਛ। ਜਦੋਂ ਦੁਕਾਨ ਦੇ ਬਾਹਰ ਜਾ ਕੇ ਦੇਖਦਾ, ਬੋਰਡ ਦੇਖਦਾ, ਬੋਰਡ ਦੇ ਉੱਪਰ ਬਿਲਕੁਲ ਪਲੇਨ ਚਿੱਟਾ ਪੇਂਟ ਕਰਿਆ ਹੁੰਦਾ। ਉਹ ਆਪਦੇ ਦੋਸਤ ਨੂੰ ਹਾਕ ਮਾਰਦਾ, ਕਹਿੰਦਾ ਕਿ ਯਾਰ ਇੰਨਾ ਮੂਰਖ ਬੰਦਾ ਤੂੰ, ਕਹਿੰਦਾ ਮੈਂ ਤਾਂ ਤੇਰੇ ਵਰਗਾ ਕੋਈ ਮੂਰਖ ਦੋਸਤ ਨਹੀਂ ਦੇਖਿਆ। ਉਹ ਕਹਿੰਦਾ ਕੀ ਗੱਲ ਹੋ ਗਈ? ਉਹ ਕਹਿੰਦਾ ਦੁਕਾਨ ਕਰੀ ਨੂੰ ਤੇਰੀ ਨੂੰ 1.5 ਸਾਲ ਹੋ ਗਿਆ, ਤੂੰ ਜਿਹੜਾ ਬੋਰਡ ਹੈ ਇਹ ਚਿੱਟਾ ਰੱਖੀ ਬੈਠਾ ਬਾਹਰ, ਬੋਰਡ ਦੇ ਉੱਪਰ ਤੂੰ ਕੁਝ ਲਿਖਿਆ ਹੀ ਨਹੀਂ ਹੋਇਆ। ਜਦੋਂ ਇੰਨੀ ਗੱਲ ਕਹਿੰਦਾ ਤੇ ਫਿਰ ਉਹ ਸਾਰੀ ਗੱਲਬਾਤ ਦੱਸਦਾ ਦੁਕਾਨਦਾਰ, ਕਹਿੰਦਾ ਕਿ ਯਾਰ ਆਹ ਗੱਲ ਹੋਈ, ਐਦਾਂ ਐਦਾਂ ਮੇਰੇ ਨਾਲ ਲੋਕਾਂ ਨੇ ਮੈਨੂੰ ਆਹ ਗੱਲ ਕਹੀ ਤੇ ਮੈਂ ਉਹ ਸ਼ਬਦ ਕਟਾਉਂਦਾ ਗਿਆ ਤੇ ਹੌਲੀ ਹੌਲੀ ਸਾਰਾ ਬੋਰਡ ਆ ਜਿਹੜਾ ਉਹ ਪਲੇਨ ਹੋ ਗਿਆ, ਚਿੱਟਾ ਹੋ ਗਿਆ। ਉਹ ਕਹਿੰਦਾ ਯਾਰ ਕਿੱਦਾਂ ਦਾ ਮੂਰਖ ਆ ਤੂੰ, ਕਹਿੰਦਾ ਲੋਕਾਂ ਦੇ ਕਹਿਣ ਦੇ ਉੱਪਰ ਤੂੰ ਆਪਣਾ ਸਾਰਾ ਬੋਰਡ ਹੀ ਕਹਿੰਦਾ ਕਟਾ ਲਿਆ, ਬੋਰਡ ਪੇਂਟ ਕਰਾਤਾ ਸਾਰਾ ਹੀ। ਕਹਿੰਦਾ ਹੁਣ ਲੋਕਾਂ ਨੂੰ ਕਿਵੇਂ ਪਤਾ ਲੱਗੂ ਇੱਥੇ ਅਗਰਬੱਤੀਆਂ ਧੂਫਾਂ ਮਿਲਦੀਆਂ ਨੇ? ਕਹਿੰਦਾ ਕਈ ਲੋਕਾਂ ਕੋਲ ਨਹੀਂ ਧਿਆਨ ਮਾਰਦੇ, ਬੋਰਡ ਦੇ ਉੱਪਰ ਉਹਨਾਂ ਦੀ ਅੱਖਾਂ 'ਚ ਬੋਰਡ ਪੈਂਦਾ ਤੇ ਪੜ੍ਹ ਲੈਂਦੇ ਆ, ਲੰਘਦੇ ਕਰਦੇ। ਹੁਣ ਤੇਰੇ ਕੋਲ ਹੋਰ ਗਾਹਕ ਵੀ ਜੁੜਨੇ ਹੁੰਦੇ ਆ, ਜੇ ਬੋਰਡ ਦੇ ਉੱਪਰ ਲਿਖਿਆ ਉਹ ਪੜ੍ਹ ਕੇ ਫੇਰ ਹੀ ਤੇਰੇ ਕੋਲ ਜੁੜਨਗੇ ਹੋਰ ਗਾਹਕ।
ਕਈਆਂ ਨੂੰ ਨਹੀਂ ਪਤਾ ਲੱਗਦਾ ਇਹ ਡੱਬਿਆਂ 'ਚ ਕੀ ਆ, ਪੇਟੀਆਂ 'ਚ ਕੀ ਪਿਆ ਵਾ। ਫਿਰ ਉਸ ਦੁਕਾਨਦਾਰ ਨੂੰ ਇਹ ਮਹਿਸੂਸ ਹੁੰਦਾ ਕਿ ਕਿੱਦਾਂ ਦਾ ਮੈਂ ਪਾਗਲ ਬੰਦਾ, ਜਿਹੜਾ ਲੋਕਾਂ ਦੇ ਪਿੱਛੇ ਲੱਗ ਕੇ ਮੈਂ ਆਪਣਾ ਇੰਨਾ ਵੱਡਾ ਨੁਕਸਾਨ ਕਰਾ ਲਿਆ। ਤੋ ਦੋਸਤੋ, ਇਸ ਵੀਡੀਓ ਤੋਂ ਆਪਾਂ ਨੂੰ ਇਹ ਸਿੱਖਣ ਲਈ ਮਿਲਦਾ ਕਿ ਕਈ ਵਾਰ ਕੀ ਹੁੰਦਾ ਕਿ ਆਪਾਂ ਦੂਜਿਆਂ ਦੀਆਂ ਸਲਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਨੂੰ ਇਹ ਲੱਗਦਾ ਰਹਿੰਦਾ ਕਿ ਇਸ ਵਿਅਕਤੀ ਨੂੰ ਮੇਰੇ ਨਾਲੋਂ ਵੱਧ ਪਤਾ, ਉਹਨੂੰ ਮੇਰੇ ਨਾਲੋਂ ਵੱਧ ਤਜਰਬਾ ਹਰ ਇੱਕ ਕੰਮ ਦਾ, ਆਪਾਂ ਉਸ ਦੀ ਗੱਲ ਮੰਨਣ ਲੱਗ ਜਾਂਦੇ ਹਾਂ। ਕਈ ਵਾਰ ਕੀ ਆ ਕਿ ਆਪਾਂ ਆਪਣੇ ਘਰ ਦੇ, ਜੇਕਰ ਆਪਣੇ ਘਰ ਦਾ ਬੰਦਾ, ਕੋਈ ਘਰ ਦਾ ਮੈਂਬਰ, ਪਰਿਵਾਰਕ ਮੈਂਬਰ ਜਾਂ ਕੋਈ ਰਿਸ਼ਤੇਦਾਰ, ਉਹ ਕੋਈ ਸਲਾਹ ਦੇਵੇ ਨਾ, ਉਹ ਨਹੀਂ ਆਪਾਂ ਮੰਨਦੇ। ਬਾਹਰਲਾ ਬੰਦਾ, ਕੋਈ ਓਪਰਾ ਬੰਦਾ ਆਪਾਂ ਨੂੰ ਕੋਈ ਸਲਾਹ ਦੇ ਜਾਵੇ, ਉਹਦੇ ਤੇ ਆਪਾਂ ਬਾਹਲੀ ਜਲਦੀ ਯਕੀਨ ਕਰਦੇ ਹਾਂ। ਮਤਲਬ ਕਿ ਆਪਾਂ ਆਪਣੇ ਦਿਮਾਗ ਦੀ ਵਰਤੋਂ ਨਹੀਂ ਕਰਦੇ। ਜਦੋਂ ਆਪਾਂ ਆਪਣੇ ਦਿਮਾਗ ਦੇ ਨਾਲ ਨਹੀਂ ਨਾ ਸੋਚਦੇ, ਫਿਰ ਸਮਝੋ ਕਿ ਆਪਾਂ ਆਪਣੇ ਪੈਰ ਦੇ ਉੱਪਰ ਆਪ ਕੁਹਾੜਾ ਮਾਰਦੇ ਹਾਂ। ਮਤਲਬ ਕਿ ਆਪਾਂ ਨੂੰ ਦੂਜਿਆਂ ਦੀ ਜਦੋਂ ਗੱਲਾਂ ਵਧੀਆ ਲੱਗਦੀਆਂ, ਦੂਜੇ ਦੀ ਸਲਾਹਾਂ ਮੰਨਦੇ ਹਾਂ, ਪਰ ਆਪਣੇ ਪਰਿਵਾਰਕ ਮੈਂਬਰ ਦੀ ਸਲਾਹ ਨਹੀਂ ਮੰਨਦੇ। ਸੋ ਦੋਸਤੋ, ਕਦੇ ਵੀ ਆਪਣੇ ਜਿਹੜੇ ਫੈਸਲੇ ਹੁੰਦੇ ਆਪ ਲੈਣੇ ਸਿੱਖੋ। ਇਹ ਆਪਣੀ ਜ਼ਿੰਦਗੀ ਦੇ ਉੱਪਰ ਵੀ ਡਿਪੈਂਡ ਕਰਦਾ। ਆਪਣੀ ਜਿਹੜੀ ਜ਼ਿੰਦਗੀ ਦੇ ਫੈਸਲੇ ਹੁੰਦੇ ਆ, ਉਹ ਵੀ ਆਪਾਂ ਨੂੰ ਆਪ ਲੈਣੇ ਸਿੱਖਣੇ ਚਾਹੀਦੇ ਆ। ਦੂਜਿਆਂ ਦੇ ਉੱਪਰ ਬਿਲਕੁਲ ਵੀ ਡਿਪੈਂਡ ਨਾ ਹੋਵੋ। ਸਲਾਹ ਸਭ ਦੀ ਮੰਨੋ, ਮੰਨੋ ਸਭ ਦੀ, ਕਰੋ ਆਪਦੀ ਮਰਜ਼ੀ, ਆਪਦੀ ਦਿਮਾਗ ਦੀ ਵਰਤੋਂ ਕਰੋ। ਹਾਂਜੀ ਸਭ ਨੂੰ ਕਹਿ ਦਿਓ, ਸਲਾਹ ਹਰੇਕ ਦੀ ਜ਼ਰੂਰ ਲਵੋ, ਪਰ ਆਪਦੇ ਦਿਮਾਗ ਦੀ ਵਰਤੋਂ ਕਰਕੇ ਜੇ ਤੁਹਾਨੂੰ ਲੱਗਦਾ ਕਿ ਇਹ ਚੀਜ਼ ਠੀਕ ਆ, ਸੋਚ ਵਿਚਾਰ ਕਰਕੇ ਆਪਣੇ ਪਰਿਵਾਰਕ ਮੈਂਬਰ ਦੀ ਜ਼ਰੂਰ ਸਲਾਹ ਲੈ ਸਕਦੇ ਹੋ। ਪਰ ਇਹ ਨਹੀਂ ਕਿ ਬਸ ਜੇ ਤੁਹਾਨੂੰ ਕਿਸੇ ਓਪਰੇ ਬੰਦੇ ਨੇ ਜਾਂ ਕਿਸੇ ਬਾਹਰਲੇ ਬੰਦੇ ਨੇ ਕੋਈ ਸਲਾਹ ਦੇਤੀ ਤਾਂ ਉਹਨੂੰ ਬਿਨਾਂ ਮੰਨੇ, ਉਹਨੂੰ ਬਿਨਾਂ ਸੋਚੇ ਵਿਚਾਰ ਕਰੇ ਤੋਂ ਬਿਨਾਂ ਹੀ ਉਸ ਗੱਲ ਨੂੰ ਮੰਨ ਲਓ, ਫਿਰ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।